ਲੈ ਲੈ ਮਾਤਾ, ਦੋ ਪੈਕਟ ਲੈ ਲੈ, ਕਿਉਂ ਘਬਰਾਇਆ ਕਰਦੇ ਹੋ? ਉਹੀ ਗੱਲਾਂ ਕਰਦੇ ਹੁੰਦੇ ਹੋ ਤੁਸੀਂ। ਜਦ ਮੈਂ ਕਹਿ ਤਾ ਵੀ ਲੈ ਆਇਆ ਦੋ ਪੈਕਟ, ਹੋਰ ਕੋਈ ਸਮਾਨ ਤਾਂ ਨਹੀਂ ਲੈ ਕੇ ਆਣਾ? ਹੋਰ ਵੀ ਲੈ ਆਉਂਗਾ, ਕੋਈ ਨਹੀਂ।
ਉਹ ਕਿਹੜਾ ਬਾਈ ਓਏ? ਹੈਲੋ।
ਕੀ ਗੱਲ ਹੋ ਗਈ?
ਆ ਵਿਚਾਲੇ ਰੱਖ ਰਖਿਆ, ਯਾਰ, ਪੈਕਟ ਬੰਦੇ ਨੇ ਉਤਰਨਾ ਵੀ ਹੁੰਦਾ, ਵਿਚਾਲੇ ਰੱਖ ਰਖਿਆ।
ਖੜ ਜਾ ਮਾਤਾ। ਪਰਾਂ ਦੀ ਟੱਪ ਜਾ।
ਪਰਾਂ ਦੀ ਰਾਸਤਾ ਹੀ ਇਹ ਹੈ ਜਦ ਬਣਾਇਆ ਹੋਇਆ ਯਾਰ।
ਯਾਰ।
ਤੈਨੂੰ ਦਿਖਦਾ ਨਹੀਂ ਕਿ ਵੀ ਬੰਦੇ ਨੇ ਉਤਰਨਾ ਚੜਨਾ ਵੀ ਹੁੰਦਾ ਬੱਸ 'ਚ?
ਚੰਗਾ, ਗਲਤੀ ਹੋ ਗਈ ਫਿਰ।
ਇਹ ਕਿਵੇਂ ਦੋ ਦੋ ਪੈਕਟ ਚੱਕੀ ਫਿਰਦਾ ਨਾਲੇ ਆ ਕੀ?
ਉਹ ਯਾਰ ਤਾਂ ਸਰਫ ਲੈ ਕੇ ਆਇਆ ਯਾਰ, ਬੰਬੇ ਐਕਸਲ।
ਅੱਛਾ।
ਉਹ ਮਾਤਾ ਪਹਿਲਾਂ ਸਰਫ ਵਰਤਿਆ ਕਰਦੀ, ਉਹ ਹੱਥ ਖਰਾਬ ਹੋ ਜਾਂਦੇ ਸੀ।
ਅੱਛਾ।
ਨਾਲੇ ਨਿਖਾਰ ਨਹੀਂ ਆਂਦਾ ਸੀ ਕੱਪੜਿਆਂ 'ਚ।
ਅੱਛਾ।
ਹੁਣ ਸਾਨੂੰ ਤਾਂ ਸਾਲ ਹੋ ਗਿਆ ਵਰਤਦੇ ਆ।
ਅੱਛਾ।
ਨਾ ਤਾਂ ਹੱਥ ਖਰਾਬ ਹੋਣ, ਨਾਲੇ ਨਿਖਾਰ ਕੀ ਨਿਖਾਰ ਆਂਦਾ ਕੱਪੜਿਆਂ, ਦਾਗ ਦੂਗ ਜੇ ਮਿੰਟਾਂ 'ਚ ਉੱਡ ਜਾਂਦੇ ਨੇ।
ਹਾਂ। ਯਾਰ ਮੈਂ ਯਾਰ ਬੋਹੇ 'ਚ ਰਹਿਣਾ, ਮੈਂ ਤਾਂ ਕਦੇ ਸਰਫ ਦੇ ਬਾਰੇ ਸੁਣਿਆ ਨਹੀਂ ਯਾਰ। ਇਹ ਕਿੱਥੋਂ ਲੈ ਕੇ ਆਇਆ ਇਹ?
ਉਹ ਯਾਰ ਆਪਣੇ ਆ ਬੱਸ ਅੱਡੇ ਦੇ ਨਾਲ ਉਹ ਨਹੀਂ ਹੈ ਇੱਕ ਨਰੇਸ਼ ਕਰਿਆਨਾ ਸਟੋਰ, ਸਾਹਮਣੇ ਦੁਕਾਨ।
ਮੇਨ ਰੋਡ ਤੇ?
ਹਾਂ, ਉਹ ਡੀਲਰ ਨੇ ਇਹਦੇ।
ਅੱਛਾ।
ਹਾਂ, ਇਹਨਾਂ ਨੰਬਰ 1 ਸਰਫ ਚੱਲ ਰਿਹਾ ਇੰਡੀਆ ਦਾ।
ਯਾਰ ਪੱਕੀ ਗੱਲ ਹੈ ਜਿਹੜੀ ਤੂੰ ਗੱਲ ਕਹੀ ਹੈ? ਸਾਡੇ ਵੀ ਯਾਰ ਮੇਰੀ ਮਾਤਾ ਦੇ ਵੀ ਨਾ ਹੱਥ ਧੋ ਧੋ ਸਰਫ ਨਾਲ ਹੱਥ ਖਰਾਬ ਹੋ ਗਏ।
ਮੈਂ ਖੁਦ ਧੋਇਆ ਕਰਦਾ, ਮੇਰੇ ਹੱਥ ਗਲ ਗਏ ਸੀ ਜਮਾ। ਇਹਦੇ ਨਾਲ ਤਾਂ ਜਮਾ ਸਹੀ ਰਹਿੰਦੇ ਨੇ, ਕੋਈ ਸਾਈਡ ਇਫੈਕਟ ਨਹੀਂ ਹੈਗਾ।
ਪਰ ਰੇਟ ਰੂਟ ਤਾਂ ਜੈਨੂਅਨ ਹੀ ਨੇ?
ਰੇਟ ਜਮਾ ਜੈਨੂਅਨ ਹੈ, ਜਮਾ ਜੈਨੂਅਨ ਹੈ। ਤੇ ਛੋਟੀ ਪੈਕਿੰਗ ਵੀ ਮਿਲ ਜੂਗੀ, ਵੱਡੀ ਵੀ ਮਿਲ ਜੂਗੀ।
ਪੱਕੀ ਗੱਲ ਹੈ ਬਾਈ?
ਹਾਂ।
ਫਿਰ ਤਾਂ ਮੈਂ ਅੱਜ ਹੀ ਲੈ ਕੇ ਜਾਣਾ ਜੇ ਤੇਰੀ ਗੱਲ। ਮੈਨੂੰ ਇੱਕ ਗੱਲ ਹੋਰ ਦੱਸ, ਇਹ 'ਚ ਇਹੀ ਆਂਦਾ ਕਿ ਹੋਰ ਵੀ ਮਾਡਲ ਆਂਦੇ ਨੇ?
ਦੋ ਤਿੰਨ ਤਰ੍ਹਾਂ ਦੀ ਸਰਫ ਆਂਦੀ ਹੈ।
ਅੱਛਾ।
ਸਾਰੀਆਂ ਬੈਸਟ ਕੁਆਲਿਟੀਆਂ ਦੇ ਨੇ। ਨਾਲੇ ਨਾ ਤੂੰ ਜ਼ਰੂਰੀ ਨਹੀਂ, ਤੂੰ ਜਿੱਥੋਂ ਮਰਜ਼ੀ ਹਰਿਆਣਾ, ਪੰਜਾਬ, ਆਲ ਇੰਡੀਆ ਜਿੱਥੋਂ ਮਰਜ਼ੀ ਖਰੀਦ ਸਕਦਾ।
ਬੋਹੇ ਤਾਂ ਇਹਨਾਂ ਕੋਲੇ ਫਿਰ ਯਾਰ ਮੈਂ ਤਾਂ ਅੱਜ ਲੈ ਕੇ ਜਾਣਾ ਭਰਾਵਾ, ਧੰਨਵਾਦ ਤੇਰਾ ਦੱਸਣ ਵਾਸਤੇ ਯਾਰ।
ਤੈਨੂੰ ਇਹਨਾਂ ਕੋਲੇ ਮਿਲੂਗੀ।
ਦਾਗ ਜੇ ਬਾਹਲੇ ਪੈ ਰਹੇ, ਕਿੱਥੇ ਦੱਸਿਆ ਸੀ? ਉਹ ਰਿਹਾ ਨਰੇਸ਼ ਕਰਿਆਨਾ ਸਟੋਰ, ਇਹੀ ਲੱਗਦਾ ਮੈਨੂੰ, ਉਹ ਪਿਆ ਬੰਬੇ ਐਕਸਲ। ਅਬ 10 ਕਿਲੋ ਪੱਕੀ ਲੈ ਕੇ ਜਾਊਂਗਾ। ਬਾਊ ਜੀ ਰਾਮ ਰਾਮ ਜੀ, ਹੋਰ ਠੀਕ ਹੋ ਜੀ? ਹੋਰ ਜੀ ਕੀ ਹਾਲ ਹੈ?
ਵਧੀਆ।
ਆ ਬੰਬੇ ਐਕਸਲ ਸਰਫ ਦੇ ਅਥਰਾਈਜ਼ਡ ਡੀਲਰ ਤੁਸੀਂ ਹੋਗੇ ਜੀ?
ਹਾਂਜੀ, ਆਪਾਂ ਹੀ ਹਾਂ।
ਮੈਨੂੰ ਇੱਕ ਗੱਲ ਦੱਸੋ ਜੀ, ਹੁਣੀ ਕੋਈ ਬੰਦਾ 10 ਕਿਲੋ ਲੈ ਕੇ ਗਿਆ ਹੈ, ਇਹ ਜੀ ਇਹ ਬੰਬੇ ਐਕਸਲ ਸਰਫ 'ਚ ਕੀ ਖਾਸੀਅਤ ਹੈ ਵੀ ਦੂਜਿਆਂ ਨਾਲੋਂ ਛੱਡ ਕੇ ਸਰਫ ਆ ਵੀ ਅਸੀਂ ਇਹ ਖਰੀਦੀਏ ਜੀ?
ਇਹ ਪਹਿਲੀ ਗੱਲ ਤਾਂ ਇੰਡੀਆ ਦੀ ਨੰਬਰ 1 ਬ੍ਰਾਂਡ ਹੈ ਜੀ ਬਣ ਗਿਆ ਹੁਣ।
ਅੱਛਾ ਜੀ।
ਤੇ ਇਹਦੀ ਝੱਗ ਫੁੱਲ ਆ ਰਹੀ ਹੈ ਇਸ ਟਾਈਮ।
ਠੀਕ ਹੈ ਜੀ।
ਬਾਕੀ ਇਹ ਜੇ ਕੋਈ ਵੀ ਕੰਪਲੇਂਟ ਹੈ, ਸਾਡੀ ਖੁੱਲੀ ਖੁਲਾਈ ਵਾਪਸੀ ਜੀ ਪੂਰੀ।
ਅੱਛਾ ਜੀ।
ਬਾਕੀ ਮੈਨੇਜਰ ਸਾਹਿਬ ਸਾਡੇ ਨਾਲ ਖੜੇ ਨੇ ਜੀ।
ਅੱਛਾ, ਮੈਨੇਜਰ ਸਾਹਿਬ ਨੇ ਕੰਪਨੀ ਦੇ। ਹੋਰ ਸਰ ਕੀ ਹਾਲ ਹੈ ਜੀ? ਇੱਕ ਗੱਲ ਦੱਸੋ, ਬਾਈ ਨੇ ਤਾਂ ਦੱਸਤਾ ਦੁਕਾਨਦਾਰ ਨੇ, ਇਹ ਨਰੇਸ਼ ਕਰਿਆਨਾ ਸਟੋਰ ਵਾਲੇ ਬੰਬੇ ਐਕਸਲ ਦੇ ਅਥਰਾਈਜ਼ਡ ਡੀਲਰ ਨੇ ਜੀ?
ਡੀਲਰ ਨੇ ਜੀ ਬੋਹਾ ਦੇ ਜੀ।
ਅੱਛਾ, ਬੋਹਾ ਸ਼ਹਿਰ ਦੇ ਅਥਰਾਈਜ਼ਡ ਡੀਲਰ ਨੇ। ਤੇ ਇੱਕ ਗੱਲ ਦੱਸੋ ਜੀ, ਦੂਜੀਆਂ ਸਰਫਾਂ ਨੂੰ ਛੱਡ ਕੇ ਤੁਹਾਡੀ ਬੰਬੇ ਐਕਸਲ ਵਰਤੀਏ ਅਸੀਂ, ਇਹ 'ਚ ਇਹੋ ਜਿਹੀ ਕੀ ਖਾਸੀਅਤ ਹੈ? ਬਾਈ ਨੇ ਤਾਂ ਦੱਸਤੀ, ਹੁਣ ਤੁਸੀਂ ਵੀ ਦੱਸ ਦਿਓ ਜੀ।
ਇਹ ਲੈਬੋਰਟਰੀ ਪਾਸ ਹੈ ਜੀ।
ਹਾਂਜੀ।
ਕਿਸੇ ਲੱਗ ਜਾਂਦਾ ਕਮੀਜ਼ ਦਾ, ਅੱਜਕੱਲ੍ਹ ਸੀਜ਼ਨ ਹੈ ਫਰੂਟ ਦਾ, ਚਾਹ ਦਾ।
ਹਾਂਜੀ।
ਉਹ ਦਾਗ ਧੱਬੇ ਵਾਸਤੇ ਵੈਨਿਸ਼ ਜਾਂ ਰਿਵਾਈਵ ਦਿੰਦੇ ਆ। ਉਹਦੀ ਜ਼ਰੂਰਤ ਨਹੀਂ ਹੈ, ਇਹਦੇ ਅੰਦਰ ਹੀ ਇਹ ਸਭ ਕੁਝ ਹੈ।
ਅੱਛਾ ਜੀ।
ਜੇ ਕੋਈ ਪੁਰਾਣਾ ਦਾਗ ਹੈ, ਤਿੰਨ ਵਾਸ਼ 'ਚ ਖਤਮ ਹੋ ਜਾਂਦਾ ਜੀ, ਜੇ ਨਵਾਂ ਇੱਕ ਵਾਸ਼ 'ਚ ਖਤਮ ਹੋ ਜਾਂਦਾ। ਚਾਹੇ ਜਿਹੜੀ ਪਿੰਡ 'ਚੋਂ ਜਿੱਥੋਂ ਮਰਜ਼ੀ ਲੈ ਲਓ, ਬੰਬੇ ਐਕਸਲ ਹਰ ਇੱਕ ਜਗ੍ਹਾ ਤੋਂ ਮਿਲੇਗਾ।
ਹਰੇਕ ਜਗ੍ਹਾ ਤੋਂ। ਤੇ ਬੋਹੇ ਕਿਹੜੀ ਦੁਕਾਨ ਤੋਂ ਮਿਲੂਗਾ ਜੀ?
ਨਰੇਸ਼ ਕਰਿਆਨਾ ਸਟੋਰ ਤੋਂ।
ਜੀ ਬਿਲਕੁਲ ਬੱਸ ਸਟੈਂਡ ਤੇ ਹੈ ਜੀ, ਆਪਣੇ ਰਤੀਏ ਰੋਡ ਤੇ ਜੀ।
ਵੱਡਾ ਬੋਰਡ ਲੱਗਿਆ ਹੈ ਜੀ ਬਾਹਰ ਆਪਣੇ ਬੰਬੇ ਐਕਸਲ ਦਾ।
ਹਾਂਜੀ।
ਜਦੋਂ ਮਰਜ਼ੀ ਆਓ, ਜਿੰਨਾ ਮਾਲ ਮਰਜ਼ੀ ਲਓ।
ਜਿੰਨਾ।